ਨਾਲ ਖੜੇ ਨੇ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਤੁਸੀਂ ਜਿਸ ਦਿਨ ਰਾਜਾ ਵੜਿੰਗ ਸਾਡਾ ਜਿੱਤ ਗਿਆ, ਐਮਪੀ ਬਣ ਗਿਆ, ਅਗਲੀਆਂ 9 ਦੀਆਂ 9 ਵਿਧਾਨ ਸਭਾ ਸੀਟਾਂ ਤੇ ਕਾਂਗਰਸ ਪਾਰਟੀ ਦੇ ਐਮਐਲਏ ਬਣਨਗੇ। ਲੁਧਿਆਣੇ 'ਚ ਹਰ ਘਰ ਦੇ ਵਿੱਚ ਕਾਂਗਰਸ ਛਾਏਗੀ। ਤੇ ਜਿਹੜਾ ਕਾਂਗਰਸ 2-3 ਮਹੀਨੇ ਬਾਅਦ ਜਿਹੜੇ ਚੁਣਾਵ ਨੇ ਕਾਰਪੋਰੇਸ਼ਨ ਦੇ ਵੀ, ਤੇ ਸਾਰੇ ਕਾਂਗਰਸ ਪਾਰਟੀ ਦੇ ਕੌਂਸਲਰ ਜਿੱਤਣਗੇ, ਕਾਂਗਰਸ ਪਾਰਟੀ ਦਾ ਮੇਅਰ ਬਣੂਗਾ। ਉਹ ਤੁਹਾਡੇ ਸਾਰਿਆਂ ਦੀ ਸਹਿਯੋਗ ਦੀ ਬਦੌਲਤ, ਬੈਂਸ ਸਾਹਿਬ ਦੀ ਹਿੰਮਤ ਦੀ ਬਦੌਲਤ ਅਸੀਂ ਸਾਰੇ ਇਕਜੁੱਟ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਅਸੀਂ ਹੋਰ ਮਜ਼ਬੂਤ ਕਰਨਾ ਹੈ, ਕਿਉਂਕਿ ਗਰੀਬ
ਤੇ ਇਹ ਕਲੋਨੀ ਦਾ ਤੁਸੀਂ ਸਾਥ ਦੇ ਕੇ ਕਲੋਨੀ ਨੂੰ ਅਲਾਟਮੈਂਟ ਕਰਵਾਓਗੇ। ਇਹਨਾਂ ਦੀ ਬਹੁਤ ਦਿਨਾਂ ਤੋਂ ਮੰਗ ਹੈ ਇਹ ਕਲੋਨੀ ਦੀ। ਤੇ ਇੱਕ ਮਾਨਯੋਗ ਬੈਂਸ ਸਾਹਿਬ ਜੀ, ਇੱਕ ਜਿਹੜੇ ਪ੍ਰੋਜੈਕਟ ਲੱਗੇ ਹੋਏ ਨਾ, ਥੋੜੇ ਛੋਟੇ ਛੋਟੇ ਪ੍ਰੋਜੈਕਟ ਲੱਗੇ ਹੋਏ ਪੰਜਾਬ ਸਰਕਾਰ ਦੇ, ਉਹਨਾਂ ਉੱਥੇ ਕੰਟਰੈਕਟ ਬੇਸ ਤੇ ਛੋਟੇ ਵਰਕਰ ਲੱਗੇ ਹੋਏ ਆ। ਉਹ ਵਰਕਰ ਨਾ ਬਹੁਤ ਜ਼ਿਆਦਾ ਦੁਖੀ ਆ ਉਹਨਾਂ ਤੋਂ। ਉਹ ਤਾਨਾਸ਼ਾਹੀ ਜੀਐਮ, ਜਨਰਲ ਮੈਨੇਜਰ ਲੱਗੇ ਹੋਏ ਨੇ ਉੱਥੇ, ਆਪਣੀ ਗੱਲ ਬਹੁਤ ਹੀ ਬੇਤੱਕੇ ਨਾਲ ਕਰਦੇ ਆ ਸਾਰੇ ਨਾਲ, ਤੇ ਉਹ ਸਾਰੇ ਉੱਥੇ ਵਰਕਰ ਜਿਹੜੇ ਆ ਦੁਖੀ ਆ। ਉਹਨਾਂ ਵਰਕਰਾਂ ਦਾ ਕੋਈ ਸੁਣਨ ਵਾਲਾ ਨਹੀਂ ਹੈਗਾ ਉੱਥੇ। ਜਦ
ਭੈਣਾਂ ਤੇ ਮਾਤਾਵਾਂ, ਆਦਰ ਤੇ ਸਤਿਕਾਰ ਸਹਿਤ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਜੈ ਵਾਲਮੀਕੀ, ਜੈ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਏਕ ਪਿਤਾ ਏਕਸ ਕੇ ਹਮ ਬਾਰਿਕ। ਕੋਲ ਹੋ ਕੇ ਲੋਕਾਂ ਲਈ ਲੜਾਈ ਲੜਦਿਆਂ ਦੇਖਿਆ ਉਹਨੂੰ। 3 ਕੁ ਮਹੀਨੇ ਰਾਜਾ ਵੜਿੰਗ ਬੱਸਾਂ ਦਾ ਮੰਤਰੀ ਬਣਿਆ। ਭੈਣੋ ਤੇ ਮਾਤਾਓ, ਰਾਜਾ ਵੜਿੰਗ ਤੁਹਾਨੂੰ ਫ੍ਰੀ ਦੇ ਵਿੱਚ ਬੱਸਾਂ ਦੀ ਯਾਤਰਾ ਕਰਨੀ ਦੇ ਕੇ ਗਿਆ, ਯਾਦ ਰੱਖਿਓ ਇਹ ਗੱਲ। ਤੁਸੀਂ ਪੰਜਾਬ ਦੇ ਅੰਦਰ ਕਿਤੇ ਜਾਣਾ ਹੋਵੇ, ਤੁਸੀਂ ਵਾਲਮੀਕ ਤੀਰਥ ਅੰਮ੍ਰਿਤਸਰ ਜਾਣਾ ਹੋਵੇ, ਤੁਸੀਂ ਕਿਸੇ ਰਿਸ਼ਤੇਦਾਰ ਨੂੰ ਮਿਲਣ ਜਾਣਾ ਹੋਵੇ, ਤੁਸੀਂ ਪੁੱਤ ਭਤੀਜੇ ਨੂੰ ਮਿਲਣ ਜਾਣਾ ਹੋਵੇ, ਤੇ ਜਿਹੜੀ ਬੱਸ ਦੇ ਵਿੱਚ ਤੁਹਾਡੀ ਟਿਕਟ ਨਹੀਂ ਲੱਗਦੀ, ਉਹ ਰਾਜੇ ਵੜਿੰਗ ਦੀ ਦੇਣ ਹੈ। ਚੇਤੇ ਰੱਖਿਓ, ਬਾਕੀ ਭੈਣਾਂ ਨੂੰ ਵੀ ਯਾਦ ਕਰਾਇਓ ਵੀ ਉਹੀ ਰਾਜਾ ਵੜਿੰਗ ਆ। ਤੇ ਉਹੀ ਰਾਜਾ ਵੜਿੰਗ ਆ ਜਿਹਨੇ 3 ਮਹੀਨੇ ਬੱਸਾਂ ਦਾ ਮੰਤਰੀ ਹੁੰਦੇ ਹੋਏ ਬੱਸਾਂ 2 ਨੰਬਰ 'ਤੇ ਚਲਾਉਣ ਵਾਲੇ ਬਾਦਲਾਂ ਦੀਆਂ ਬੱਸਾਂ ਨੂੰ ਨਕੇਲ ਪਾ ਕੇ ਦਿਖਾਈ ਸੀ ਵੀ ਨਕੇਲ ਪੈਂਦੀ ਕਿਵੇਂ। ਬਿਨਾਂ ਪਰਮਿਟ ਤੋਂ ਚੱਲਣ ਵਾਲੀਆਂ ਬੱਸਾਂ ਨੂੰ, ਜਿਹੜੇ ਸਰਕਾਰ ਦੇ ਖਜ਼ਾਨੇ ਨੂੰ ਚੂਨਾ ਲਾਉਂਦੇ ਸੀ, ਉਹਨਾਂ ਬੱਸਾਂ ਨੂੰ ਫੜਨ ਵਾਲਾ ਰਾਜਾ ਵੜਿੰਗ ਤੁਹਾਡੇ ਲੁਧਿਆਣੇ ਦੇ ਵਿੱਚ ਉਮੀਦਵਾਰ ਉਤਰਿਆ। ਵੜਿੰਗ ਐਮਪੀ ਬਣੂਗਾ ਤੇ ਮੈਂ ਵਚਨ ਤੁਹਾਡੇ ਨਾਲ ਕਰਦਾ ਇਸ ਗੱਲ ਦਾ, ਜਿਹੜੀ 300 ਯੂਨਿਟ ਬਿਜਲੀ ਫ੍ਰੀ ਆ ਨਾ, ਰਾਜਾ ਵੜਿੰਗ ਐਮਪੀ ਬਣ ਗਿਆ, ਕਾਂਗਰਸ ਦੀ ਸਰਕਾਰ ਆ ਗਈ ਤੇ 300 ਯੂਨਿਟ ਵਧਾ ਕੇ 500 ਯੂਨਿਟ ਬਿਜਲੀ ਕੀਤੀ ਜਾਣੀ ਹੈ ਤੁਹਾਡੇ ਵਾਸਤੇ। ਮੈਂ ਵਚਨ ਦਿੰਦਾ ਤੁਹਾਨੂੰ। ਇਹ 300 ਯੂਨਿਟ ਕਿਸੇ ਨੇ ਆਪਣੇ ਬਾਪੂ ਦੀ ਜੇਬ ਚੋਂ ਨਹੀਂ ਦਿੱਤੇ ਤੁਹਾਨੂੰ, ਤੇ ਨਾ ਕਾਂਗਰਸ ਪਾਰਟੀ ਨੇ ਆਪਣੇ ਜੇਬ ਚੋਂ ਦੇਣੇ ਆ। ਇਹ ਗਰੀਬਾਂ ਦੀ ਬਿਹਤਰੀ ਵਾਸਤੇ। 300 ਯੂਨਿਟ ਦਾ ਮਤਲਬ ਹੈ ਤੁਸੀਂ ਕੂਲਰ ਚਲਾ ਸਕਦੇ ਆ, ਪੱਖਾ ਚਲਾ ਸਕਦੇ ਆ, ਬੱਲਬ ਜਗਾ ਸਕਦੇ ਆ। ਤੇ ਜੇ 500 ਯੂਨਿਟ ਹੋ ਜਾਂਦੇ ਆ ਤੇ ਤੁਸੀਂ ਘਰ ਦੇ ਵਿੱਚ ਇੱਕ ਏਅਰ ਕੰਡੀਸ਼ਨ ਲਾ ਸਕਦੇ ਹੋ, ਜਿਹੜਾ ਲਗਜ਼ਰੀ ਨਹੀਂ ਹੈਗਾ, ਜ਼ਰੂਰਤ ਆ ਹੁਣ ਦੀ। ਅੱਜ ਕਿੰਨਾ ਟੈਂਪਰੇਚਰ ਸੀਗਾ? 45 46 ਹੋਊਗਾ ਤੇ ਉਬਾਲਾ ਚੜਿਆ ਹੋਇਆ। ਉਹ ਅੱਜ ਜ਼ਰੂਰਤ ਆ, ਇਕੱਲੇ ਅਮੀਰ ਦੀ ਨਹੀਂ, ਉਹ ਮਾਨਵਤਾ ਦੀ ਜ਼ਰੂਰਤ ਬਣ ਚੁੱਕਿਆ, ਕਿਉਂਕਿ ਪੋਲਿਊਸ਼ਨ ਚਰਮ ਸੀਮਾ ਦੇ ਉੱਤੇ ਹੈ। ਤੇ ਮੈਂ ਇਸ ਗੱਲ ਦਾ ਵੀ ਵਾਅਦਾ ਕਰਦਾ ਤੁਹਾਡੇ ਨਾਲ ਕਿ ਰਾਜੀਵ ਗਾਂਧੀ ਕਲੋਨੀ ਦੇ ਵਸਨੀਕਾਂ ਨੂੰ ਮਾਲਕਾਨਾ ਹੱਕ ਲੈ ਕੇ ਦੇਣੇ ਕਾਂਗਰਸ ਸਰਕਾਰ ਦੇ ਵਿੱਚ ਮੇਰੀ ਜ਼ਿੰਮੇਵਾਰੀ ਹੋਊਗੀ। ਮੈਂ ਵਚਨ ਦੇ ਕੇ ਚੱਲਿਆ ਤੁਹਾਨੂੰ। ਤੇ ਜਿਹੜੇ ਝਾੜੂ ਵਾਲੇ ਵੋਟ ਮੰਗਣ ਆਉਂਦੇ ਆ, ਖੜੋ ਭੈਣੋ ਉਹਨਾਂ ਦੇ ਮੂਹਰੇ, ਉਹਨਾਂ ਨੂੰ ਪੁੱਛੋ ਵੀ ਭਾਈ ਤੁਹਾਡੀ ਸਰਕਾਰ ਆ, ਲਿਆਓ ਸਾਨੂੰ ਰਜਿਸਟਰੀਆਂ ਕਰਾ ਕੇ ਦਿਓ। ਤੁਸੀਂ ਬੋਲੋ ਸਾਰੇ ਜਾਣੇ ਵੀ ਭਾਈ ਤੁਹਾਡੀ ਗਵਰਨਮੈਂਟ ਆ, 26 ਮਹੀਨੇ ਹੋ ਗਏ ਤੇ 26 ਮਹੀਨਿਆਂ ਦੇ ਵਿੱਚ ਪੂਣੀ ਨਹੀਂ ਕੱਤੀ। ਨੋਟਿਸ ਜ਼ਰੂਰ ਆ ਜਾਣਗੇ ਤੁਹਾਨੂੰ ਡਰਾਉਣ ਵਾਸਤੇ, ਤਾਂ ਕਿ ਉਹ ਨੋਟਿਸ ਮੁੜ ਕੇ ਲੈ ਜਾਣ, ਤੁਹਾਨੂੰ ਇਹ ਕਹਿ ਦੇਣ ਵੀ ਸਾਨੂੰ ਵੋਟਾਂ ਪਾ ਦਿਓ। ਇਹ ਡਰਾਵੇ ਦੀ ਤਲਵਾਰ ਨੂੰ ਪਰੇ ਕਰਨ ਵਾਸਤੇ ਰਾਜਾ ਵੜਿੰਗ ਲਿਆਉਣਾ ਜ਼ਰੂਰੀ ਹੈ। ਸੋ ਮੈਂ
ਤੇ ਪੰਜੇ ਨੂੰ ਹੀ ਵੋਟ ਪਾ ਕੇ ਕਾਮਯਾਬ ਬਣਾਉਣਾ ਹੈ। ਮੋਹਰ ਕਿੱਥੇ ਲਾਣੀ ਹੈ?
ਰਾਜੇ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਰਾਜੇ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜਿੱਤੂਗਾ।
ਪ੍ਰੋਗਰਾਮ ਸਰ, ਕਿਹੜੀ ਪਾਰਟੀ ਵੱਲੋਂ ਪ੍ਰੋਗਰਾਮ ਸੀ?
ਅੱਜ ਵਾਰਡ ਨੰਬਰ 26 ਦੇ ਵਿੱਚ ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਚੋਣ ਪ੍ਰਚਾਰ ਨੂੰ ਹੋਰ ਵਧਾਉਣ ਲਈ ਸਾਡੇ ਕਾਂਗਰਸ ਦੇ ਕਰਮਠ ਕਾਰਜਕਰਤਾ ਸੁਨੀਲ ਜੀ, ਕਾਲੇ ਰਾਮ ਜੀ, ਟੋਨੀ ਜੀ, ਲਛਮਣ ਜੀ, ਪਿੰਕੀ ਜੀ, ਸ਼ਿਵਮ ਚੰਡਾਲੀਆ ਜੀ, ਅੰਕਿਤ ਚੰਡਾਲੀਆ ਜੀ, ਨਿਜ਼ਾਮ ਜੀ, ਗੁਰਵਿੰਦਰ ਜੀ, ਅਜੇ ਜੀ, ਰਾਹੁਲ ਜੀ, ਸ਼ੁਭਦੀਪ ਜੀ, ਸੋ ਸਾਰੇ ਜਿਹੜੇ ਰਾਜੀਵ ਗਾਂਧੀ ਕਲੋਨੀ ਦੇ ਕਾਰਜਕਰਤਾ ਨੇ, ਉਹਨਾਂ ਵੱਲੋਂ ਮੀਟਿੰਗ ਰਖਾਈ ਗਈ ਸੀਗੀ। ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਹੱਕ ਵਿੱਚ ਸਿਮਰਜੀਤ ਸਿੰਘ ਬੈਂਸ ਸਾਹਿਬ ਪਹੁੰਚੇ ਸੀਗੇ ਤੇ ਸੰਜੇ ਤਲਵਾਰ ਜੀ ਵੀ ਕੱਲ੍ਹ ਪਰਸੋਂ ਮੰਗਲਵਾਰ ਨੂੰ ਸਾਡੇ ਵਿੱਚ ਪਹੁੰਚ ਰਹੇ ਨੇ। ਤੇ ਸਾਡੀ ਸਾਰਿਆਂ ਦੀ ਇੱਕੋ ਹੀ ਸੋਚ ਹੈ ਕਿ ਦੇਸ਼ ਨੂੰ, ਸੰਵਿਧਾਨ ਨੂੰ ਬਚਾਉਣਾ ਹੈ।
ਅੱਜ ਦੀ ਇਹ ਮੀਟਿੰਗ
ਡਾਕਟਰ ਅੰਬੇਡਕਰ ਸੰਘਰਸ਼ ਮੋਰਚਾ ਦੇ ਵੱਲੋਂ ਕਰਾਈ ਗਈ ਹੈ।
ਉੱਚੀ ਬੋਲੋ ਮਾੜਾ ਜਿਹਾ।
ਤੇ ਮੈਂ ਸੁਨੀਲ ਕੁਮਾਰ ਚੰਡਾਲੀਆ ਜੀ, ਇਸ ਮੀਟਿੰਗ ਦੇ ਵਿੱਚ ਮਾਨਯੋਗ ਸ੍ਰੀ ਬੈਂਸ ਭਰਾ, ਜੋ ਕਿ ਕਾਂਗਰਸ ਪਾਰਟੀ ਦੇ ਨਾਲ ਜੁੜ ਕੇ ਚੋਣ ਪ੍ਰਚਾਰ ਕਰ ਰਹੇ ਨੇ, ਤੇ ਅੱਜ ਦਾ ਇਹ ਪ੍ਰਚਾਰ ਸੀਗਾ ਕਾਂਗਰਸ ਦੀ ਜਿਹੜੀ ਸੰਵਿਧਾਨ ਬਚਾਓ ਰੈਲੀ ਹੈ, ਉਹਦੇ ਲਈ ਕੀਤਾ ਗਿਆ ਸੀਗਾ ਤੇ ਰਾਜੀਵ ਗਾਂਧੀ ਕਲੋਨੀ ਦੇ ਵਿੱਚ ਇਹ ਪ੍ਰੋਗਰਾਮ ਸੀਗਾ।